ਜ਼ਿੰਦਗੀ ਦੀ ਕੋਈ ਵੀ ਜੰਗ ਜਿੱਤਣੀ ਹੋਵੇ ਤਾਂ ਉਹਦੇ ਲਈ ਸਿਦਕ ਤੇ ਸਿਰੜ ਹੋਣਾ ਲਾਜ਼ਮੀ ਹੈ। ਸਟਾਲਿਨਗ੍ਰਾਦ ਦੇ ਜਿਹੜੇ ਲੋਕ ਨੇ, ਉਹ ਜਮਾਂਦਰੂ ਹੀ ਯੋਧੇ ਆ। ਸੂਰਬੀਰਤਾ ਇਹਨਾਂ ਦੇ ਖੂਨ ਵਿੱਚ ਹੀ ਹੈ। ਦੂਜੇ ਵਿਸ਼ਵ ਯੁੱਧ ਵਿੱਚ ਉਹ ਅਮਨ ਲਈ ਲੜੇ। ਮੀਲਾਂ ਤੱਕ ਦਾ ਇਲਾਕਾ ਜਿਹੜਾ ਹੈ, ਉਹ ਖੂਨ ਨਾਲ ਸਿੰਜਿਆ ਗਿਆ। ਇਸ ਯੁੱਧ ਦੇ ਅਜਾਇਬ ਘਰ ਵਿੱਚ ਇੱਕ ਕੋਟ ਪਿਆ ਕਿਸੇ ਸੈਨਿਕ ਦਾ, ਉਹਦੇ ਵਿੱਚ ਇੱਕ ਸੌ ਸੱਠ ਗੋਲੀਆਂ ਦੇ ਨਿਸ਼ਾਨ ਨੇ। ਜਰਮਨ ਦੀਆਂ ਫੌਜਾਂ ਵੋਲਗਾ ਦਰਿਆ ਤੱਕ ਪਹੁੰਚਣਾ ਚਾਹੁੰਦੀਆਂ ਸੀ। ਇੱਕ ਇੱਕ ਇੰਚ ਤੇ ਗਹਿ ਗੱਚ ਲੜਾਈ ਹੁੰਦੀ ਹੈ। ਹਰੇਕ ਸਿਪਾਹੀ ਇੱਕ ਕਿਲੇ ਵਰਗਾ ਸੀ। ਵੋਲਗਾ ਦਰਿਆ ਦਾ ਸੈਨਿਕ ਮਹੱਤਵ ਸੀ। ਇਸ ਅੱਧੇ ਮੀਲ ਦੇ ਟੋਟੇ ਤੇ ਚਾਲੀ ਦਿਨ ਗਹਿ ਗੱਚ ਦੀ ਲੜਾਈ ਹੋਈ। ਰੂਸ ਦੀ ਫੌਜ ਵਿੱਚ ਬੰਦੇ ਵੀ ਘੱਟ ਸਨ, ਹਥਿਆਰ ਵੀ ਘੱਟ ਸਨ, ਪਰ ਉਹਨਾਂ ਕੋਲੇ ਸਿਦਕ ਤੇ ਸਿਰੜ ਸੀ। ਹਜ਼ਾਰਾਂ ਰੂਸੀ ਫੌਜੀ ਮਾਰੇ ਗਏ, ਪਰ ਜਰਮਨੀ ਫੌਜਾਂ ਅੱਗੇ ਨਹੀਂ ਵੱਧ ਸਕੀਆਂ। ਲੜਾਈ ਮੁੱਕਣ ਤੋਂ ਕੁਝ ਦਿਨ ਮਗਰੋਂ ਇੱਕ ਅਮਰੀਕੀ ਪੱਤਰਕਾਰ ਨੇ ਕਿਸੇ ਰੂਸੀ ਫੌਜੀ ਨੂੰ ਸਵਾਲ ਕੀਤਾ ਕਿ ਜਦੋਂ ਜਰਮਨ ਸੈਨਾ ਇੰਨੀ ਅੱਗੇ ਵੱਧ ਆਈ ਸੀ, ਉਹ ਵੋਲਗਾ ਤੱਕ ਪਹੁੰਚਣ ਲਈ ਕੁਝ ਗਜ ਜ਼ਮੀਨ ਤੱਕ ਕਬਜ਼ਾ ਕਿਉਂ ਨਾ ਕਰ ਸਕੇ? ਉਸ ਰੂਸੀ ਫੌਜੀ ਨੇ ਭੋਲੇ ਭਾਅ ਜਵਾਬ ਦਿੱਤਾ ਕਿ ਉਹ ਇਸ ਲਈ ਅੱਗੇ ਨਹੀਂ ਵੱਧ ਸਕੇ ਕਿਉਂਕਿ ਅਸੀਂ ਪਿਛਾਂਹ ਨਹੀਂ ਹਟ ਸਕੇ। ਸੋ ਦੋਸਤੋ, ਜੰਗ ਮੈਦਾਨੀ ਹੋਵੇ ਜਾਂ ਜ਼ਿੰਦਗੀ ਦੇ ਮਹਾਜ ਤੇ ਹੋਵੇ, ਜੇ ਸਾਡੇ ਪੱਲੇ ਸਿਦਕ ਤੇ ਸਿਰੜ ਹੈ ਤਾਂ ਅਸੀਂ ਕਦੇ ਵੀ ਅਸਫਲ ਨਹੀਂ ਹੋਵਾਂਗੇ, ਅਸੀਂ ਕਦੇ ਵੀ ਨਾ ਕਾਮਯਾਬ ਨਹੀਂ ਹੋਵਾਂਗੇ। ਜੇ ਗੱਲਾਂ ਚੰਗੀਆਂ ਲੱਗੀਆਂ ਤਾਂ ਆਪਣੇ ਦੋਸਤਾਂ ਨਾਲ, ਮਿੱਤਰੋ, ਸ਼ੇਅਰ ਕਰ ਦਿਓ। ਖੁਸ਼ ਰਹੋ, ਆਬਾਦ ਰਹੋ।